ਪਿਆਰੇ ਸਾਥੀਓ, ਤੁਹਾਡੇ ਰੂਬਰੂ ਬਹੁਤ ਹੀ ਜ਼ਿੰਦਗੀ ਦੀਆਂ ਅਜ਼ੀਮ ਸਤਰਾਂ ਰੂਬਰੂ ਕਰ ਰਿਹਾ, ਰਿਸ਼ਤੇ। ਬਾਪੂ ਹੁੰਦਿਆਂ ਬੇਪਰਵਾਹੀਆਂ, ਕੋਈ ਫਿਕਰ ਨਾ ਖਰਚੇ ਫੀਸਾਂ ਦੀ। ਮਾਂ ਵੀ ਮੁੱਠੀਆਂ ਭਰ ਭਰ ਦਿੰਦੀ, ਉਹਦੇ ਕੋਲ ਸੀ ਪੰਡ ਅਸੀਸਾਂ ਦੀ। ਭਾਈ ਭਾਈਆਂ ਦੀਆਂ ਬਾਹਾਂ ਹੁੰਦੇ, ਸਾਥ ਔਖੇ ਸੌਖੇ ਰਾਹਾਂ ਦੇ। ਜਦ ਲਾ ਮੋਢੇ ਨਾਲ ਮੋਢਾ ਖੜ੍ਹਦੇ, ਧਰਤੀ ਪੈਰ ਨਹੀਂ ਲੱਗਦੇ ਚਾਵਾਂ ਦੇ। ਕਹਿੰਦੇ ਭੂਆ ਵੀ ਚਾਈਂ ਚਾਈਂ ਲਾਡ ਲਡਾਉਂਦੀ ਆਪਣੇ ਭਤੀਜੇ ਭਤੀਜੀਆਂ ਦਾ, ਫਿਰ ਉਹ ਵੀ ਮੋਹ ਵਿੱਚ ਭੱਜੀ ਆਉਂਦੀ, ਲੈ ਝੋਲਾ ਕਰਕੇ ਚੀਜ਼ੀਆਂ ਦਾ। ਪਿਆਰ ਵਫਾ ਦੇ ਨਾਲ ਸਿੰਜੇ ਰਿਸ਼ਤੇ, ਉਹਨੂੰ ਲੱਗਦੇ ਫਲ ਬਰੀਕ ਨਹੀਂ। ਪਿਆਰ ਵਫਾ ਦੇ ਨਾਲ ਸਿੰਜੇ ਰਿਸ਼ਤੇ, ਉਹਨੂੰ ਲੱਗਦੇ ਫਲ ਬਰੀਕ ਨਹੀਂ। ਜਿਨ੍ਹਾਂ ਉਂਗਲੀ ਫੜ ਸਿਖਾਇਆ ਹੋਵੇ ਤੁਰਨਾ, ਉਹ ਚਾਚੇ ਤਾਏ ਮਾਂ ਪਿਓ ਹੁੰਦੇ, ਉਹ ਚਾਚੇ ਤਾਏ ਮਾਂ ਪਿਓ ਹੁੰਦੇ। ਮੀਤ ਹੁੰਦੇ ਕਦੇ ਸ਼ਰੀਕ ਨਹੀਂ, ਮੀਤ ਹੁੰਦੇ ਕਦੇ ਸ਼ਰੀਕ ਨਹੀਂ। ਆਵਾਜ਼ ਹਰਦੀਪ ਸਿੰਘ ਦੀਪਾਲ, ਲੁਧਿਆਣਾ। ਕਵਿਤਾ ਦੀਆਂ ਕੁਝ ਲਾਈਨਾਂ ਤੁਹਾਡੇ ਰੂਬਰੂ ਕੀਤੀਆਂ, ਰਿਸ਼ਤੇ ਕਿੱਦਾਂ ਦੀਆਂ ਲੱਗੀਆਂ? ਪੰਜਾਬੀ ਅਲਫਾਜ਼ ਵਿਚਾਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਦੇਣਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।